ਮੈਂ ਆਪ ਨੂੰ ਬੇਨਤੀ ਕਰਾਂ ਕਿ ਜਿਨ੍ਹਾਂ ਨੂੰ ਆਪਾਂ ਜੀ ਯਾਦ ਕਰਨ ਬੈਠੇ ਹਾਂ, ਕਿਉਂਕਿ ਮੈਂ ਸਮਾਂ ਉਸ ਹਿਸਾਬ ਨਾਲ ਥੋੜ੍ਹੀ ਜਿਹੀ ਅਰਜ਼ ਕਰ ਦਿੱਤੀ, ਉਹਨਾਂ ਦੇ ਤਨ ਛੋਟੇ ਨੇ। ਮੇਰੀ ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਤਨ ਛੋਟੇ ਨੇ ਤੇ ਜਿਨ੍ਹਾਂ ਨੇ ਸ਼ਹੀਦ ਕਰਨਾ ਉਹਨਾਂ ਦੇ ਤਨ ਬੜੇ ਵੱਡੇ ਨੇ ਬਾਹਰ ਮੁਖੀ, ਪਰ ਉਹ ਤਨ ਛੋਟੇ ਹੋਣ ਦੇ ਬਾਵਜੂਦ, ਇਸੇ ਕਰਕੇ ਅਸੀਂ ਇੱਕ ਲਫ਼ਜ਼ ਵਰਤਨੇ ਆ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਲਫ਼ਜ਼ ਅਸੀਂ ਵੀ ਨਿੱਕਾ ਵਰਤਨੇ। ਤਨ ਛੋਟਾ ਹੈ, ਪਰ ਚੇਤੇ ਰੱਖਿਓ, ਕਤਲ ਕਰਨ ਵਾਲੇ, ਸ਼ਹੀਦ ਕਰਨ ਵਾਲਿਆਂ ਦਾ ਤਨ ਬੜਾ ਵੱਡਾ ਹੈ, ਪਰ ਜਿਹੜੀ ਅਡੋਲਤਾ ਉਹਨਾਂ ਛੋਟੇ ਛੋਟੇ ਤਨਾਂ ਵਿੱਚ ਹੈ, ਸੱਚ ਇਹ ਵੇ ਕਿ ਉਹ ਅਡੋਲਤਾ ਕਿਸੇ ਕੋਲ ਨਹੀਂ। ਮੈਂ ਬੇਨਤੀ ਕਰਾਂਗਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦੋਨੋਂ ਲਾਲ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਹਕੀਕਤ ਇਹ ਅਵਸਥਾ ਉਹਨਾਂ ਤੇ ਢੁਕਦੀ ਹੈ। ਉਹਨਾਂ ਨੂੰ ਤਨ ਕਰਕੇ ਡਰਾਇਆ ਗਿਆ ਹੈ, ਪਰ ਮਨ ਇੰਨੇ ਅਡੋਲ ਨੇ ਕਿ ਤਨ ਕਰਕੇ ਡਰਾਉਣ ਦੇ ਬਾਵਜੂਦ ਵੀ ਉਹਨਾਂ ਦਾ ਮਨ ਜਿਹੜਾ ਨਾ ਡੋਲਿਆ ਹੈ ਤੇ ਨਾ ਉਹਨਾਂ ਦਾ ਮਨ ਡਿੱਗਿਆ ਹੈ। ਥੋੜ੍ਹਾ ਜਿਹਾ ਇਸ ਬੇਨਤੀ ਨੂੰ ਸੁਣਿਓ। ਅਸੀਂ ਥੋੜ੍ਹਾ ਜਿਹਾ ਇਤਿਹਾਸ ਵੱਲ ਮੈਂ ਬੇਨਤੀ ਕਰਾਂਗਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸਰਸਾ ਦੇ ਕਿਨਾਰੇ ਹਜ਼ੂਰ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਵਿਛੋੜਾ ਹੁੰਦਾ। ਥੋੜ੍ਹਾ ਜਿਹਾ ਇਤਿਹਾਸ ਵਿੱਚੋਂ ਵੀ, ਕਿਉਂਕਿ ਜੋ ਹਰ ਸਾਲ ਅਸੀਂ ਨੇਮ ਨਿਭਾਉਂਦੇ ਹਾਂ, ਇਤਿਹਾਸ ਉਹੀ ਹੈ। ਹੁਣ ਸਭਾ ਚੱਲਣੀਆਂ ਨੇ, ਉਹੀ ਇਤਿਹਾਸ ਚੱਲਣਾ ਹੈ। ਸਤਿਗੁਰਾਂ ਨੇ ਸਰਸਾ ਦੇ ਪਾਰ ਕਰਦਿਆਂ ਪਰਿਵਾਰ ਵਿਛੋੜਾ ਹੋ ਗਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸਨਮਾਨਯੋਗ ਮਾਤਾ ਜੀ, ਮਾਤਾ ਗੁਜਰੀ ਜੀ, ਮਾਤਾ ਗੁਜਰ ਕੌਰ ਜੀ, ਦੋਨੋਂ ਛੋਟੇ ਸਾਹਿਬਜ਼ਾਦੇ ਉਹ ਸਾਰੇ ਕਾਫਲੇ ਤੋਂ ਇਹ ਵਿਛੜ ਗਿਆ। ਧਿਆਨ ਦਿਆ ਗੁਰਮੁਖ ਥੋੜ੍ਹਾ ਜਿਹਾ, ਉੱਥੋਂ ਵਿਛੜ ਜਾਂਦੇ ਆ। ਉਸ ਤੋਂ ਬਾਅਦ ਪਹਿਲੀ ਰਾਤ ਜਿਹੜੀ ਹੈ, ਕੱਲ੍ਹ ਇੱਕ ਸਿੰਘ ਕਹਿ ਰਿਹਾ ਸੀ ਕਿ ਆਪ ਜੀ ਸੁਣਾਉਂਦੇ ਹੋ ਕਿ ਸਿੱਧੇ ਸਰਸਾ ਨੂੰ ਪਾਰ ਕੀਤਾ, ਨਿਹੰਗ ਖਾਂ ਦੇ ਕੋਲ ਆਏ, ਚਮਕੌਰ ਗੜੀ ਚ ਆਏ, ਚਮਕੌਰ ਤੋਂ ਬਾਅਦ ਮਾਛੀਵਾੜੇ ਆਏ, ਤੁਸੀਂ ਬਾਣੇ ਦਾ ਜ਼ਿਕਰ ਕਰਦੇ ਹੋ, ਗੱਲ ਚੰਗੀ ਲੱਗੀ। ਕਹਿਣ ਲੱਗੇ ਜਦੋਂ ਸਰਸਾ ਪਾਰ ਕੀਤੀ, ਸਰਸਾ ਤਾਂ ਉਫਾਨ ਤੇ ਸੀ ਜੀ, ਸਰਸਾ ਦੇ ਅੰਦਰ ਹੜ੍ਹ ਆਇਆ ਸੀ, ਉੱਥੇ ਸਾਰਿਆਂ ਦੇ ਕੱਪੜੇ ਭਿੱਜੇ, ਸਰਸਾ ਦੇ ਪਾਣੀ ਨੇ ਵੀ ਭਿਓਏ ਤੇ ਉੱਤੇ ਜਿਹੜੀ ਬਾਰਿਸ਼ ਪੈ ਰਹੀ ਸੀ ਪਿਆਰਿਓ, ਉਸ ਬਾਰਿਸ਼ ਨਾਲ ਵੀ ਕੱਪੜੇ ਭਿੱਜੇ। ਉਹ ਕਹਿੰਦੇ ਕਿਤੇ ਇਤਿਹਾਸ 'ਚ ਮਿਲਦਾ ਕਿ ਮਹਾਰਾਜ ਜੀ ਨੇ ਬਾਣਾ ਬਦਲਿਆ ਹੋਵੇ? ਭਿੱਜੇ ਉਹ ਕੱਪੜੇ ਜੇ ਉਹਨਾਂ ਦੇ ਨੇ ਤੇ ਸਨਮਾਨਯੋਗ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਜੀ, ਉਹਨਾਂ ਨੇ ਸਰਸਾ ਨੂੰ ਪਾਰ ਕਰ ਲਿਆ ਹੈ। ਪਹਿਲੀ ਰਾਤ ਹੈ ਉਹਨਾਂ ਦੀ ਜ਼ਿੰਦਗੀ ਜੀ। ਮੈਂ ਅਰਜ਼ ਕਰਾਂਗਾ ਸਾਹਿਬਜ਼ਾਦਿਆਂ ਦੀ ਜ਼ਿੰਦਗੀ ਦੀ, ਮਾਤਾ ਜੀ ਦੇ ਜੀਵਨ ਦੀ ਇਹ ਪਹਿਲੀ ਰਾਤ ਹੈ ਕਿ ਜਦੋਂ ਉਹਨਾਂ ਦੇ ਨਾਲ ਆਪਣਾ ਕੋਈ ਵੀ ਨਹੀਂ। ਮਾਤਾ ਜੀ ਦੇਖਦੇ ਨੇ ਨਾ ਪੁੱਤਰ, ਨਾ ਨੂੰਹਾਂ, ਨਾ ਸਿੱਖ, ਨਾ ਸੇਵਾਦਾਰ, ਕੋਈ ਵੀ ਨਹੀਂ, ਸਿਰਫ ਇੱਕ ਮਾਂ ਤੇ ਦੋ ਪੋਤੇ ਨੇ।
ਪਹਿਲੀ ਰਾਤ ਜਿਹੜੀ ਤੁਸੀਂ ਸਾਰੇ ਜਾਣਦੇ ਹੋ, ਜਿਹਨੂੰ ਕਰੀਮ ਬਖਸ਼ ਕਿਹਾ ਜਾਂਦਾ ਸੀ, ਜਿਹਨੂੰ ਅਸੀਂ ਆਪਣੀ ਅੱਜ ਕੱਲ੍ਹ ਸ਼ਬਦਾਵਲੀ 'ਚ ਵਰਤਦੇ ਹਾਂ ਕੁੰਮਾ ਮਾਸ਼ਕੀ। ਪਹਿਲੀ ਰਾਤ ਜਿਹੜੀ ਹੈ ਸਨਮਾਨਯੋਗ ਮਾਤਾ ਜੀ ਨੂੰ ਕੁੰਮੇ ਮਾਸ਼ਕੀ ਨੇ ਆਪਣੀ ਝੌਂਪੜੀ ਵੀ ਥਾਂ ਦਿੱਤੀ ਹੈ। ਸੰਧਿਆ ਦਾ ਵੇਲਾ ਹੈ, ਉਹ ਸੱਚਮੁੱਚ ਆਪਣਾ ਗੁਜ਼ਾਰਾ ਦਰਿਆ ਤੋਂ ਆਰ ਪਾਰ ਕਰਕੇ ਲੋਕਾਂ ਨਾਲ ਕਰਦਾ ਹੈ। ਸਨਮਾਨਯੋਗ ਮਾਤਾ ਜੀ ਉਹਨਾਂ ਨੂੰ ਆਪਣੀ ਝੌਂਪੜੀ ਵਿੱਚ ਲੈ ਜਾਂਦਾ ਹੈ। ਦੇਖਦਾ ਵੀ ਸਤਿਗੁਰਾਂ ਦੇ ਲਾਲ ਸਰਦੀ ਦੇ ਨਾਲ ਠਰਦੇ ਪਏ ਆ, ਸੀਤ ਬਹੁਤ ਸੀ। ਮੈਂ ਅਰਜ਼ ਕੀਤੀ ਬੂੰਦਾਬਾਂਦੀ ਮੀਂਹ ਵੀ ਬਹੁਤ ਪੈ ਰਿਹਾ ਸੀ। ਮਾਤਾ ਜੀ ਨੂੰ ਆਪਣੀ ਝੌਂਪੜੀ ਵਿੱਚ ਬਲਦਾ ਹੋਇਆ ਦੀਵਾ ਉੱਥੇ ਮਾਤਾ ਜੀ ਨੂੰ ਟਿਕਾਉਂਦਾ ਹੈ। ਸਾਰੀ ਰਾਤ ਧਿਆਨ ਨਾਲ ਸੁਣਿਓ, ਸਾਰੀ ਰਾਤ 6 ਪੋਹ ਦੀ ਰਾਤ, 7 ਪੋਹ ਦਾ ਦਿਨ ਚੜ੍ਹ ਗਿਆ। ਸਾਰੀ ਰਾਤ ਮਾਂ ਜੀ ਚੱਲਦੇ ਪਏ ਨੇ, ਸਾਹਿਬਜ਼ਾਦਿਆਂ ਕੁਝ ਖਾਧਾ ਨਹੀਂ। ਸਾਰਾ ਦਿਨ ਅੱਜ ਚੱਲਦਿਆਂ ਹੋ ਗਿਆ, ਅੱਜ ਵੀ ਕੋਈ ਛਕਿਆ ਨਹੀਂ। ਸ਼ਾਮ ਨੂੰ ਉਹ ਕੁੰਮੇ ਮਾਸ਼ਕੀ ਦੀ ਝੌਂਪੜੀ ਜਾਂਦੇ ਨੇ ਤੇ ਉਹ ਮਾਤਾ ਜੀ ਦਾ ਸਨਮਾਨ ਕਰਦਾ ਹੈ, ਪਰ ਉਹ ਪ੍ਰਸ਼ਾਦੇ ਵਾਸਤੇ ਪਿਛਲੇ ਸਾਲ ਵੀ ਅਰਜ਼ ਕੀਤੀ, ਕਵੀ ਦੂਨਾ ਸਿੰਘ ਹਡੂਰੀਆ ਕਥਾ ਗੁਰੂ ਸੁਤਨ ਕੀ, ਉਹਦੇ ਵਿੱਚੋਂ ਕਹਿੰਦਾ ਲక్ష్ਮੀ ਬ੍ਰਾਹਮਣੀ ਕੋਲ ਜਾਂਦਾ ਹੈ, ਉਹ ਬਜ਼ੁਰਗ ਹੈ, ਉਹਨੂੰ ਕਹਿੰਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਮਾਂ ਜੀ, ਉਹਨਾਂ ਦੇ ਸਾਹਿਬਜ਼ਾਦੇ ਮੇਰੀ ਕੁੱਲੀ ਵਿੱਚ ਆਏ ਨੇ, ਪਰ ਛਕਾਣ ਵਾਸਤੇ ਕੁਝ ਨਹੀਂ। ਉੱਥੇ ਸ਼ਬਦ ਵਰਤਦਾ, ਲੇਰ ਦੀ ਰੋਟੀ ਪਕਾਈ ਜਾਂਦੀ ਹੈ, ਉਹ ਦਾਲ ਬਣਾਉਂਦੀ ਹੈ। ਕੁੰਮਾ ਮਾਸ਼ਕੀ ਲੈ ਕੇ ਆਉਂਦਾ ਤੇ ਉਹ ਸ਼ਬਦ ਕਹਿ ਦਿੰਦੀ ਹੈ ਕਿ ਮੈਂ ਸਵੇਰੇ ਦਰਸ਼ਨ ਕਰਨ ਆਵਾਂਗੀ। ਉਸ ਰਾਤ ਕੁੰਮਾ ਮਾਸ਼ਕੀ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦ ਪਾਣੀ ਛਕਾ ਕੇ ਆਪ ਝੌਂਪੜੀ 'ਚ ਨਹੀਂ ਪਿਆ। ਜੋ ਉਹਦੇ ਕੋਲ ਬਸਤਰ ਸਨ ਉੱਥੇ ਉਹਨੇ ਵਿਛਾ ਦਿੱਤੇ ਨੇ। ਮਾਤਾ ਜੀ ਝੌਂਪੜੀ 'ਚ ਨੇ, ਉਹਦੀ ਕੁੱਲੀ 'ਚ ਨੇ, ਤੇ ਕੁੰਮਾ ਮਾਸ਼ਕੀ ਜਿਹੜਾ ਉਹ ਬਾਹਰ ਪਿਆ ਹੋਇਆ ਹੈ। ਪਰ ਉਹਦੇ ਚਿੱਤ 'ਚ ਤੂਫਾਨ ਉੱਠਿਆ ਹੋਵੇਗਾ ਕਿ ਜਿਸ ਸਤਿਗੁਰੂ ਦੇ ਲਾਲ, ਜਿਹੜੇ ਸਾਹਿਬਜ਼ਾਦੇ ਕਦੀ ਜ਼ਮੀਨ ਤੇ ਨੰਗੇ ਪੈਰ ਨਹੀਂ ਚੱਲਦੇ, ਅੱਜ ਉਹਨਾਂ ਨੂੰ ਝੌਂਪੜੀ ਵਿੱਚ ਸੌਣਾ ਪੈ ਰਿਹਾ ਹੈ। ਰਾਤ ਬਤੀਤ ਹੁੰਦੀ ਹੈ, ਸਵੇਰੇ ਦਿਨ ਚੜ੍ਹਦਾ ਹੈ। ਤਵਾਰੀ ਕਹਿੰਦੀ ਏ ਕਿ ਕੁੰਮਾ ਮਾਸ਼ਕੀ, ਉਹਨੂੰ ਫਿਰ ਗੰਗੂ ਮਿਲਦਾ ਹੈ, ਥੋੜਾ ਜਿਹਾ ਨਾਮ 'ਚ ਫਰਕ ਹੈ, ਚਲੋ ਜੋ ਸਾਡੀ ਰਵਾਇਤ ਚੱਲ ਰਹੀ ਹੈ, ਗੰਗੂ ਮਿਲਦਾ ਹੈ। ਉਹਨੂੰ ਦੱਸਿਆ ਜਾਂਦਾ ਹੈ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਮੇਰੇ ਘਰ 'ਚ ਨੇ। ਗੰਗੂ ਮਾਤਾ ਜੀ ਨੂੰ ਆ ਮਿਲਦਾ ਹੈ। ਉਹ ਲక్ష్ਮੀ ਬ੍ਰਾਹਮਣੀ ਸਵੇਰੇ ਫਿਰ ਮਾਤਾ ਜੀ ਤੇ ਬੱਚਿਆਂ ਲਈ, ਸਾਹਿਬਜ਼ਾਦਿਆਂ ਲਈ ਭੋਜਨ ਤਿਆਰ ਕਰਕੇ ਲਿਆਉਂਦੀ ਹੈ।
ਤੇ ਮਾਤਾ ਜੀ ਖੁਸ਼ ਹੋ ਕੇ ਕੁੰਮੇ ਮਾਸ਼ਕੀ ਨੂੰ ਵੀ ਪੈਸੇ ਦਿੰਦੇ ਆ ਪਿਆਰ ਨਾਲ, ਮਜ਼ਦੂਰੀ ਨਹੀਂ। ਉਹ ਤਾਂ ਕਹਿੰਦਾ, ਮਾਂ ਜੀ, ਅਸੀਂ ਤੁਹਾਡਾ ਪਰਉਪਕਾਰ ਨਹੀਂ ਭੁੱਲ ਸਕਦੇ। ਉਸ ਤੋਂ ਬਾਅਦ ਮਾਤਾ ਜੀ ਕੋਲ ਪੰਜ ਚੂੜੀਆਂ ਨੇ ਸੋਨੇ ਦੀਆਂ। ਮਾਤਾ ਜੀ ਉਹ ਚੂੜੀਆਂ ਉਸ ਲక్ష్ਮੀ ਨੂੰ ਦਿੰਦੀਆਂ ਨੇ। ਮੈਂ ਮਾਤਾ ਲਫ਼ਜ਼ ਵਰਤਾਂ, ਮਾਤਾ ਲక్ష్ਮੀ ਨੂੰ ਦਿੰਦੀਆਂ ਨੇ, ਕਿਉਂਕਿ ਉਹਨਾਂ ਸੇਵਾ ਕੀਤੀ। ਤੇ ਇੱਕ ਗੱਲ ਹੋਰ, ਸੇਵਾ ਕਰਨ ਵਾਸਤੇ ਭਾਵਨਾ ਦੀ ਲੋੜ ਹੁੰਦੀ ਏ, ਸੇਵਾ ਕਰਨ ਵਾਸਤੇ ਸਹੂਲਤਾਂ ਦੀ ਲੋੜ ਨਹੀਂ ਹੁੰਦੀ।